ਸਡੀ ਗੱਡੀ ਭੇਜੀ ਉਹ ਚੰਨ ਉਹ ਕਰਤਾ ਪਹਿਲਾਂ ਸਾਡੇ ਨਾਲ ਇਹ ਹੋਇਆ ਸੀ ਵੀ ਕੋਈ ਸੈਂਪਲ ਨਹੀਂ ਕੁਝ ਨਹੀਂ ਵੀ ਅਸੀਂ ਸਿੱਧਾ ਆਈਲਹਾਵਾਗੇ ਜੀ ਹੁਣ ਉਹ ਸੈਂਪਲ ਲੈ ਕੇ ਸਾਡੀ ਜੀ ਗੱਡੀ ਰਿਜੈਕਟ ਕਰੀ ਜਾਂਦੇ ਨੇ ਜੀ ਜਦ ਕਿ ਉਹ ਗੱਡੀ ਉਹਦਾ ਸਨੇਕ ਹੈ ਵੀ ਕੀ ਗੱਲ ਉਹ ਕਰਿਆ ਇਹ ਇਹਨਾਂ ਨੇ ਬਾਅਦ ਚ 5 ਰੁਪਏ ਕਿਲੋ ਲਹਾਇਆ ਜੀ ਸਾਡਾ ਉਹੀ ਵੀ ਫਿਰ ਉਹ ਸਹੀ ਹੋ ਗਿਆ ਜੀ ਜਦ ਰੇਟ ਘਟਾਤਾ ਜੀ ਕੰਟਰੈਕਟ ਕਿਨੇ ਦਾ ਕੀਤਾ ਜੀ 10 ਰੁਪਏ ਜੀ ਫਿਰ 4 ਰੁਪਏ 90 ਰੁਪਏ ਨੂੰ ਗੱਡੀ ਲਹਾਈ ਆ ਜੀ ਕਿੱਥੇ ਲਗੇ ਸੀ 90 ਪੈਸੇ ਹੱਪੜ ਜੀ ਹੱਪੜ ਕਿੰਨਾ ਆਲੂ ਸੀਗਾ 650 ਗੱਟਾ ਸੀ ਜੀ ਕਿੰਨਾ ਕੁ ਲਾਸ ਹੋਇਆ ਤੁਹਾਡਾ ਪਹਿਲਾਂ 1.5 ਲੱਖ ਦਾ ਜੀ 3 ਲੱਖ ਦਾ ਆਲੂ ਸੀ ਜੀ 1.5 ਲੱਖ ਚ ਗੱਡੀ ਲਈ ਹੈ ਜੀ ਉਹ ਅੱ ਤੋਂ ਬਾਅਦ ਲਓ ਸੋਏ 1.5 ਲੱਖ ਦਾ ਉਹ ਪਾਇਆ ਸੀ ਸਾਨੂੰ ਘੱਟ ਲਾਇਆ ਜੀ ਕੀ ਮੰਗ ਕਰਦੇ ਹੁਣ ਅਸੀਂ ਕਹਿੰਦੇ ਵੀ ਇੱਕ ਕੰਪਨੀ ਨੱਥ ਪਾਈ ਜਾਵੇ ਜੀ ਕਿਸਾਨੇ ਲੁੱਟ ਖਸੁੱਟ ਨਾ ਹੋਵੇ ਜੀ ਅੱਗੇ ਬਾਅਦ ਕੋਈ ਕਨੈਕਟ ਬਾਈ ਦੇ ਇੱਕ ਹੀ ਕਰਿਓ ਵੀ ਇਹ ਪਹਿਲਾਂ ਕੁਝ ਗੱਲਾਂ ਇਹਨਾਂ ਦੀ ਹੋਰ ਹੁੰਦੀਆਂ ਨੇ ਬਾਅਦ ਚ ਕੁਝ ਹੋਰ ਹੁੰਦਾ ਜੀ ਜੇ ਲੈਣਾ ਜੇ ਹੁਣ ਕੱਲ ਨੂੰ ਸਰ ਹੋ ਜਾਂਦਾ 20 ਰੁਪਏ ਵੇਖਦਾ ਫਿਰ ਸਾਥ ਤੇ 10 ਰੁਪਏ ਲੈਂਦੇ ਜੀ ਇਹ ਹੁਣ ਸਾਥ ਉਹ ਨਹੀਂ ਦੇਖਦੇ ਜੀ ਹੁਣ ਰੇਟ ਹੋ ਗਿਆ ਹੁਣ ਸਾਨੂੰ ਘੱਟੋ ਕਰ ਰਹੇ ਨੇ ना मेरा ना नाम जी अमरीक सिंह ਪਿੰਡ ਥੂਹੀ ਅਸੀਂ ਮਰੀਨੋ ਕੰਪਨੀ ਨਾਲ ਕੰਟੈਕਟ ਕੀਤਾ ਸੀ 1200 ਕੱਟੇ ਦਾ ਹਾਂਜੀ ਉਹਦੇ ਵਿੱਚੋਂ ਇੱਕ ਉਹ ਖੇਤ 'ਚ ਅਸੀਂ ਆਪਾਂ ਇਕੱਠੇ ਖੇਤ 'ਚ ਆਲੂ ਲਾਏ ਤੇ ਇੱਕ ਗੱਡੀ ਸਾਡੀ ਵਾਗੀ ਇੱਕ ਗੱਡੀ ਤਾਂ ਉਹਨਾਂ ਨੇ ਪਾਸ ਕਰਤੀ ਹੂੰ ਦੂਜੀ ਗੱਡੀ ਉਹਨਾਂ ਨੇ ਰਿਜੈਕਟ ਕਰਤੀ ਜੀ ਕਿਰਾਇਆ ਵੀ ਤੁਸੀਂ ਲਾਉਂਗੇ ਉਹਨਾਂ ਨੇ ਸਾਨੂੰ ਫੋਨ ਕਰਕੇ ਕਿਹਾ ਤੇ ਅਸੀਂ ਛੋਟੀ ਗੱਡੀ ਵਾਪਸ ਕਰ ਰਹੇ ਹਾਂ ਨਹੀਂ ਅਸੀਂ 5 ਰੁਪਏ ਲਾ ਰਹੇ ਹਾਂ ਜੇ ਤਾਂ 5 ਰੁਪਏ ਲਾ ਰਹਿਆ ਫੇਰ ਤਾਂ ਉਹ ਆਲੂ ਸਹੀ ਹੈ ਜੇ 10 ਰੁਪਏ ਲਾ ਰਹਿਆ ਤਾਂ ਉਹ ਰਿਜੈਕਟ ਹੈ ਇਹ ਲਿਓ ਸਾਡੇ ਉਹ ਸਾਡਾ ਆਲੂ ਜਿਹੜੀ ਦੂਜੀ ਗੱਡੀ ਐ 5 ਰੁਪਏ ਕਰਕੇ ਉਹਨਾਂ ਨੇ ਲਹਾਈ ਆ ਜੇ ਅਸੀਂ ਵਾਪਸ ਕਰਦੇ ਤਾਂ ਕਿਰਾਇਆ ਜਾਣ ਦਾ ਵੀ ਸਾਡੇ ਗਲ ਪੈਂਦਾ ਸੀ ਆਉਣ ਦਾ ਵੀ ਸਾਡੇ ਗਲ ਪੈਂਦਾ ਸੀ ਉਹਦਾ ਲੱਖ ਰੁਪਏ ਦਾ ਹੋਰ ਲਾਸ ਹੋਣਾ ਜੀ ਹੁਣ ਕਿੰਨਾ ਲਾਸ ਹੋ ਗਿਆ ਤੁਹਾਨੂੰ ਲਗਭਗ ਸਾਨੂੰ 1.5 ਲੱਖ ਰੁਪਏ ਦਾ ਘੱਟੋ ਘੱਟ ਲਾਸ ਹੋਇਆ ਜੀ ਕੰਪਨੀ ਦੀ ਗਲਤੀ ਕਰ ਨਾਲ ਜਿਹੜਾ ਸਾਡਾ ਕੰਟੈਕਟ ਸੀ ਉਹ ਤੋਂ ਅੱਧੇ ਮੁੱਲ ਤੋਂ ਸਾਡਾ ਆਲੂ ਖਰੀਦਿਆ ਉਹਨਾਂ ਨੇ ਕਰਦੇ ਜਿਹੜਾ ਸਾਡਾ ਕੰਟੈਕਟ ਕੀਤਾ ਹੋਇਆ ਹੈ ਉਹ ਸਾਬ ਨਾਲ ਸਾਨੂੰ ਪੇਮੈਂਟ ਹੋਣੀ ਚਾਹੀਦੀ ਹੈ ਤੇ ਕੰਪਨੀ ਨੇ ਸਾਨੂੰ ਇਹ ਵੀ ਕੀਤਾ ਸੀ ਵੀ ਇੱਥੋਂ ਸੋਡੇ ਖੇਤਾਂ ਚੋਂ ਹੋਣ ਕੰਪਨੀ ਸਾਹਤੋਂ ਜੁਪੀ ਮੰਗਾ ਕੇ ਉੱਥੇ ਸੈਂਪਲ ਲੈ ਰਹੀ ਆ ਵੀ ਤੁਹਾਡਾ ਗੱਡੀ ਰਿਜੈਕਟ ਹੈ। ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰਦੇ ਆਂ ਜੀ ਕੰਪਨੀ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿਵਾਇਆ ਜਾਵੇ ਤਾਂ ਜੋ ਕਿਸਾਨ ਤਾਂ ਪਹਿਲੀ ਕੁਦਰਤ ਦੀ ਮਾਰ ਝੱਲ ਰਹੇ ਨੇ ਇਸ ਸਾਲ ਹੋਰ ਵਪਾਰੀ ਤੇ ਕੰਪਨੀਆਂ ਉਹਨਾਂ ਕਿਸਾਨਾਂ ਨੂੰ ਹੋਰ ਮਾਰ ਰਹੀਆਂ ਨੇ ਇਸ ਸਮੇਂ ਸਰਕਾਰ ਨੂੰ ਹੀ ਚਾਹੀਦਾ ਉਹ ਕਿਸਾਨਾਂ ਦੀ ਬਾਹ ਮੜੇ। ਡਕਾਉਂਦਾ ਜਸੇਵੰਦੀ ਜੀ ਬਲਾਕ ਪ੍ਰਧਾਨ ਆਪਾ ਨਿਰਮਲ ਸਿੰਘ ਨਰਮਾਣਾ ਜਿਹੜਾ ਅੱਜ ਫੋਨੋਂ ਅਸੀਂ ਇੱਕ ਕਰਿਆ ਕਰਿਆ ਦੇਖੋ ਉਹੀ ਆਲੂ 10 ਰੁਪਏ ਲੈ ਕੇ ਅੱਧਾ ਮੁੱਲ ਲਾ ਕੇ ਅੱਜ ਇਹ ਪੰਜਾਬ ਦੀ ਲੁੱਟ ਹੋ ਰਹੀ ਆ ਜਿਹੜਾ ਅਸੀਂ ਨੇ ਅੱਜ ਦਾ ਸੰਘਰਸ਼ਾ ਸਾਡਾ ਇਹੀ ਆ ਅਸੀਂ ਕਹਿੰਦੇ ਆ ਵੀ ਤੁਹਾਡੇ ਚੈਨਲ ਰਾਹੀਂ ਸਾਰੇ ਕਿਸਾਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਲੁੱਟ ਨਾ ਹੋਵੇ ਇਆਂ ਜਿਆ ਕੰਪਨੀਆਂ ਗਾਹਾਂ ਨੂੰ ਕਨੈਕਟ ਕਰਦੀਆਂ ਨੇ ਤਾਂ ਪੱਕਾ ਕਰਨ ਕਿਸਾਨ ਪਹਿਲਾਂ ਹੀ ਡੁੱਬਿਆ ਪਿਆ ਜਿਹੜਾ ਸਰਕਾਰ ਸਮਝੌਤਾ ਕਰਨਾ ਚਾਹੁੰਦੀ ਆ ਉਹ ਕਿਸਾਨਾਂ ਨੂੰ ਹੁਣ ਪਤਾ ਲੱਗ ਰਿਹਾ ਅਗਰ ਜੇ ਉਹ ਸਮਝੌਤਾ ਹੋ ਜਾਂਦਾ ਤਾਂ ਕਿਸਾਨ ਜਮੀਨ ਖਤਮ ਹੋ ਜਾਊਗਾ ਇਹ ਵੱਡੀਆਂ ਕੰਪਨੀਆਂ ਦਾ ਰਾਜ ਆ ਵੱਡੀਆਂ ਥੋੜੇ ਸਾਹਮਣੇ ਖੜੀ ਹੈ ਜੀ ਗੱਡੀ ਘੇਰੀ ਜਦੋਂ 5 ਰੁਪਏ ਨੂੰ ਪਾਸ ਹੋ ਗਿਆ 4 ਰੁਪਏ 90 ਪੈਸੇ ਨੂੰ ਪਾਸ ਹੁੰਦਾ 10 ਰੁਪਏ ਨੂੰ ਪਾਸ ਨਹੀਂ ਹੁੰਦਾ ਅੱਜ ਸਾਡਾ ਕਿਸਾਨਾਂ ਦਾ ਇਹੀ ਆ ਵੀ ਇਹ ਕੰਪਨੀਆਂ ਦੇ ਨੱਥ ਪਾਈ ਜਾਵੇ ਇਹਨਾਂ ਨੂੰ ਸਰਕਾਰਾਂ ਦੀ ਸਹਯਾ ਸਰਕਾਰਾਂ ਦੀ ਸਹਾਈ ਤੇ ਕੰਪਨੀਆਂ ਚੱਲਦੀਆਂ ਨੇ ਵੀ ਇਹਨਾਂ ਨੂੰ ਸਾਡਾ ਜੇ ਅਗਰ ਕੋਈ ਨਹੀਂ ਹੱਲ ਹੁੰਦਾ ਫਿਰ ਅਸੀਂ ਕੋਈ ਵੱਡਾ ਸੰਘਰਸ਼ ਕਰਾਂ ਕਿਸਾਨਾਂ ਦੇ ਜਿਹੜੇ ਸਮੁੱਚੇ ਹਾਲਾਤ ਨੇ ਜੀ ਉਹ ਤਾਂ ਬਹੁਤ ਮਾੜੇ ਨੇ ਹੁਣ ਸਾਡੇ ਬਰੀਨੋ ਕੰਪਨੀ ਨਾਲ ਸਾਡੇ ਕੁਝ ਕਿਸਾਨਾਂ ਭਰਾਵਾਂ ਨੇ ਨਾਲੋ ਜਿਵੇਂ ਫੰਮਣਵਾਲ ਦੇ ਲਾਲੋ ਜਾਂ ਬਨੇਰੇ ਦੇ ਲਾਲੋ ਇਹਨਾਂ ਕਿਸਾਨਾਂ ਨੇ ਉਹਨਾਂ ਨਾਲ ਕੰਟੈਕਟ ਕੀਤਾ 10 ਰੁਪਏ ਨੂੰ ਹੁਣ ਆ ਕੇ ਜਿਹੜੀਆਂ ਕੰਪਨੀਆਂ ਨੇ ਇਹ ਭੱਜ ਰਹੀਆਂ ਨੇ ਜੀ ਉਰੋਂ ਆਲੂ ਚੱਕ ਕੇ ਲੈ ਗਈਆਂ ਕੰਪਨੀਆਂ ਜਦ ਹੱਪੜ ਲੈ ਕੇ ਪਹੁੰਚ ਗਿਆਂ 7-700 ਕਟਾ ਟਰਾਲੇ ਚ ਪਾ ਕੇ ਲੈ ਗਿਆਂ ਉੱਥੇ ਜਾ ਕੇ ਕਿਸਾਨ ਨੂੰ ਫੋਨ ਕਰਦਿਆ ਨੇ ਵੀ ਤੇਰਾ ਆਲੂ ਸਾਡੇ ਲੈਂਡ ਦੇ ਲੈ ਕੇ ਨਹੀਂ ਹੈਗਾ ਜੀ ਕਿਸਾਨ ਨੂੰ 705 ਚ ਪੈ ਜਾਂਦਾ ਤੇ ਇਹ ਕਹਿੰਦੇ ਨੇ ਅਸੀਂ ਤੇਰਾ ਆਲੂ ਹੈ ਜਿਹੜਾ ਅਸੀਂ ਅੱਜ ਗੱਡੀ ਤੇਰੀ ਵਾਪਸ ਕਰ ਰਹੇ ਹਾਂ ਦਾ 30000 ਜਿਹੜਾ 40000 ਕਿਰਾਇਆ ਉਹ ਵੀ ਤੈਨੂੰ ਦੇਣਾ ਪਊਗਾ ਫੇਰ ਉਦੋਂ ਬਾਅਦ ਕਿਸਾਨ ਘਬਰਾ ਜਾਂਦਾ ਕਿਸਾਨ ਨੂੰ ਫੇਰ ਕਹਿੰਦੇ ਨੇ ਵੀ ਆਹੀ ਆਲੂ ਤੇਰਾ ਸੀ ਉੱਥੇ ਆਲੂ 4 ਰੁਪਏ ਨੂੰ ਕਿਸਾਨ ਦਾ ਆਲੂ ਲਹਾਇਆ ਜਾਂਦਾ ਅਸੀਂ ਤਾਂ ਇਹ ਗੱਲ ਕਰਦੇ ਆਂ ਵੀ ਜਦ 10 ਰੁਪਏ ਨੂੰ ਆਲੂ ਪਹਿਲਾਂ ਕਿਸਾਨ ਨਾਲ ਕੰਟੈਕਟ ਕਰ ਲਿਆ ਉਹਨੂੰ ਫੇਲ ਕਰਦੇ ਨੇ ਜਦ ਉਰੋਂ ਹੋਈ 4 ਰੁਪਏ ਨੂੰ ਆਲੂ ਲੈ ਕੇ ਉਹ ਕੋਲੇ ਪਾਸ ਹੋ ਰਿਹਾ ਕਿਸਾਨਾਂ ਦੀ ਨਿਰਾਸ਼ਾ ਪੂਰੀ ਲੁੱਟ ਹੋ ਰਹੀ ਹੈ ਇਹਦੇ ਵਿੱਚ ਅਸੀਂ ਸਰਕਾਰ ਨੂੰ ਵੀ ਕਹਿੰਦੇ ਵੀ ਕਿਸਾਨਾਂ ਵੱਲ ਧਿਆਨ ਦੇ ਵੀ ਕਿਸਾਨ ਤਾਂ ਪਹਿਲੀ ਬਹੁਤ ਘਾਟੇ 'ਚ ਜਾ ਰਹੇ ਨੇ ਜੀ ਕਿਸਾਨੀ ਦਿਨ ਭਰ ਦੇਣਾ ਮਾਰੇ ਹਾਲਾਤ ਹੋ ਰਹੇ ਨੇ ਕਿਸਾਨ ਦੇ ਕੁਝ ਕਿਸਾਨ ਪਹਿਲਾਂ ਹਰੇ ਹੋਣ ਵੇਲੇ ਆਲੂ ਨੇ ਮਾਰਤੇ ਪਹਿਲਾਂ ਸਾਨੂੰ ਜੀ ਦੀ ਧੋਖਾ ਦੇਗੀ ਹੁਣ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਇਹ ਕਿਸਾਨਾਂ ਨਾਲ ਫਰੋਡ ਕਰਕੇ ਜਾ ਰਹੀਆਂ ਨੇ ਜੀ ਬਹੁਤ ਨੁਕਸਾਨ ਹੋ ਰਿਹਾ ਕਿਸਾਨਾਂ ਦਾ ਜੀ ਮੇਰਾ ਨਾਮ ਮੋਹਨਪ੍ਰਤਾਰ ਸਿੰਘ ਹੈ ਜੀ ਅੱਛਾ ਪਿੰਡ ਧਾਰੂਂਗੀ ਹੈ ਜੀ ਤੇ ਇਹ ਜਿਹੜਾ ਕੰਪਨੀ ਕਿਹੜੀ ਕੰਪਨੀ ਦਾ ਮਰੀਨੋਂ ਡਾਕਟਰ ਹੈ ਤੇ ਕੀ ਮਾਮਲਾ ਹੈ ਜੀ ਇਹ ਹੈ ਜੀ ਮਾਮਲਾ ਤਾਂ ਇਹ ਹੈ ਜੀ ਸਰ ਇਹਨਾਂ ਨੇ ਜੀ ਕੰਪਨੀ ਨੇ ਕੰਟੈਕਟ ਕਰਾ ਦਿੱਤਾ ਇਹਨਾਂ ਨਾਲ ਫਾਰਮਰਾਂ ਨਾਲ ਜੋ ਵੀ ਮਤਲਬ ਕਿ ਮਾਲ ਦੇ ਪੈਰਾਮੀਟਰ ਇਹਨਾਂ ਦੇ ਹੁੰਦੇ ਨੇ ਜੀ ਉਹ ਤੋਂ ਜਿਹੜਾ ਉੱਪਰ ਚੱਲਾ ਗਿਆ ਉਹ ਮਾਲ ਨਹੀਂ ਲੱਗਦਾ ਕੰਪਨੀ ਨੂੰ ਹੂੰ ਜੋ ਗੜਿਆ ਹੋੜਿਆ ਆ ਗਿਆ ਜੋ ਵੀ ਉਹਨਾਂ ਦੇ ਪੈਰ ਜਿਵੇਂ 4 ਕਿਲੋ 2 ਕਿਲੋ ਕੱਟੇ ਜੇ ਹੁਣ ਉਹ ਉਹਨਾਂ ਦੇ ਉੱਚ ਅਧਿਕਾਰੀ ਮੇਰੀ ਤਰਫ ਆਏ ਹੋਏ ਤੇ ਜੀ ਸਪੈਸ਼ ਓਪਨ ਦਾ ਮਾਲ ਖਰੀਦਣ ਲਈ ਹੂੰ ਓਪਨ ਦਾ ਮਾਲ ਖਰੀਦਣ ਲਈ ਮੇਰੇ ਕੋਲ ਆਏ ਹੋਏ ਸੀ ਜੀ ਹੂੰ ਫਾਰਮਰ ਉਹ ਉਹ ਉੱਚ ਅਧਿਕਾਰੀ ਉਹ ਉਹਨਾਂ ਨੇ ਫੜ ਲਏ ਜਿਨ੍ਹਾਂ ਦਾ ਜਿਹੜੇ ਸਿੰਪਲ ਦਿਹਾੜੀ ਦਾਤ ਹੈ ਜਿਹੜੇ ਕੰਪਨੀ ਨੇ ਮੈਨੂੰ ਭੇਜਦੇ ਵੀ ਆ ਉੱਥੇ ਜਾ ਕੇ ਮਾਲ ਦੀ ਚੈਕਿੰਗ ਕਰ ਲਓ ਉਹ ਮੈਂ ਆਪਣੀ ਸੇਫਟੀ ਲਈ ਲੈ ਕਹਿੰਦੇ ਕਿਉਂਕਿ ਉੱਥੇ ਜਾ ਕੇ ਦੇਣਾ ਔਖਾ ਸਰ ਜੀ ਕੁਆਲਟੀ ਦੇਣੀ ਔਰੇ ਅਸੀਂ ਕਹੂਰੇ ਕੁਆਲਟੀ ਚੈੱਕ ਕਰਦੇ ਪਰ ਇਹ ਮੈਨੂੰ ਕਹਿੰਦੇ ਨੇ ਮੈਨੂੰ ਵਿੱਚ ਬਿਜ਼ਾਰ ਰਹੇ ਨੇ ਜੀ ਕੰਪਨੀ ਵਾਲੇ ਕੀ ਕਹਿੰਦੇ ਨੇ ਹੁਣ ਕੰਪਨੀ ਵਾਲੇ ਕਹਿੰਦੇ ਸਰ ਜੀ ਅਸੀਂ ਉਹ ਫਾਰਮ ਉਹ ਬੰਦਿਆਂ ਦੇ ਸਾਨੂੰ ਨਾਮ ਦੇ ਦਿਓ ਜਿਨ੍ਹਾਂ ਨਾਲ ਸਾਡਾ ਝਗੜਾ ਅਸੀਂ ਉਹਨਾਂ ਨਾਲ ਆਪ ਬਹਿ ਕੇ ਸੋਲੂਸ਼ਨ ਕਰਾਂਗੇ ਵੀ ਅਸੀਂ ਇੰਨੀ ਭੀੜ ਦੇ ਵਿੱਚ ਨਹੀਂ ਆ ਸਕਦੇ ਤੁਸੀਂ ਹੁਣ ਨਾਮ ਦਿੱਤੇ ਨਹੀਂ ਉਹਨਾਂ ਨੂੰ ਸਰ ਜੀ ਨਾਮ ਅਜੇ ਕਿਤੇ ਦਿਨ ਇਹਦਾ ਝ ਅਸੀਂ ਦੇਣਦਾਰਾਂ ਕਹਿੰਦੇ ਜਿਵੇਂ ਜੋ ਸਾਡਾ ਨਿਬੜੂਗਾ ਜੀ ਕੰਪਨੀ ਕਿਉਂ ਚਾਹ ਉਹ ਕਿੱਥੇ ਚਾਹੁੰਦੀ ਹੈ ਜੀ ਸਾਹਮਣੇ ਤਾਂ ਲੈ ਆਓ ਮੀਡੀਆ ਦੇ ਤਾਂ ਕਿ ਗੱਲ ਸਰ ਜੀ ਉਹ ਮੀਡੀਆ 'ਚ ਆ ਜਾਣਗੇ ਜੀ ਪਹਿਲਾਂ ਤੁਸੀਂ ਉਹ ਕਹੋ ਉਹਨਾਂ ਨੇ ਇਹੀ ਗੱਲ ਕਹੀ ਹੈ ਨਾ ਜੀ ਵੀ ਅਸੀਂ ਤੁਸੀਂ ਜਿਹੜਾ ਤੁਹਾਡੇ ਔਰੇ ਬੰਦੇ ਨੇ ਨਾ ਜਿਹੜੇ ਤੁਹਾਡੇ ਮਤਲਬ ਕਿ ਉਹਨਾਂ ਦਾ ਜਿਹੜਾ ਨਾਲ ਝਗੜਾ ਉਹਨਾਂ ਦੇ ਸਾਨੂੰ ਨਾਮ ਦੇ ਦਿਓ ਅਸੀਂ ਪਤਾ ਤਾਂ ਕਰ ਲਈਏ ਵੀ ਕੀ ਉਹਨਾਂ ਦੀ ਪ੍ਰੋਬਲਮ ਕੀ ਹੈ ਤਾਂ ਹੀ ਗੱਲ ਕਰਦਾਂਗੇ ਨਾ ਆ ਕੇ ਉਹ ਕਹਿੰਦੇ ਅਸੀਂ ਭੀੜ 'ਚ ਆ ਕੇ ਸਾਨੂੰ ਸਮਝ ਨਹੀਂ ਆਉਣੀ ਉਹ ਪੰਜ ਹਿੰਦੀ ਬੋਲਦੇ ਨੇ ਹਿੰਦੀ ਸਮਝਦੇ ਨੇ ਨਹੀਂ ਉਹ ਕਿਤੇ ਝਗੜਾ ਹੋ ਗਿਆ ਕੋਈ ਦਫ਼ਤਰ ਉਹਦੀ ਬੰ फोन लाइव हां जी सर मैं इथे भीड़ ਦੇ ਵਿੱਚ ਹੀ ਆਂ ਜੀ ਸਪੀਕਰ ਸਪੀਕਰ ਫੋਨ ਆਉਣਾ ਹੈ ਜੀ ਤੇ ਪੱਤਰਕਾਰ ਲੱ ਲਵੇ ਨੇ ਜੀ ਸਰ ਜੀ ਇਹ ਕਹਿੰਦੇ ਵੀ ਤੁਸੀਂ 10 ਵਜੇ ਕਿਹਾ ਸੀ ਜੀ ਵੀ ਆਉਣਾ ਤੁਸੀਂ ਆਏ ਨਹੀਂ ਹੈਗੇ ਜੀ ਮੇਰਾ ਕਹਿਣਾ ਇਹ ਕਰਦਾ ਹੈ ਜੀ हां जी ਜਿਵੇਂ ਆ ਪੰਜਾਬ ਸੋ ਕੇ ਮੈਂ ਹੋਗਾ ਯੂਕੇ ਸੇ ਕੰਪਨੀਆਂ ਯੂਕੇ हां जी सर ਤੋਂ ਮੈਂ ਆਪਸੇ ਇਹ ਕਹਾਂ ਕਿ ਯੂਪੀ ਆਣਾ ਹੈ हां जी ਤੁਸੀਂ ਕਿਸ ਦੇ ਪਾਸ ਆਣਾ ਤੁਮ বুঝੋਗੇ ਨਹੀਂ ਸਰ ਜੀ ਆਪ ਮੇਰੇ ਪਾਸ ਇਹਾ ਪੇ ਫੋਨ ਤੇ ਦੇਖ ਕੇ